ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਹੋਰ ਬਾਈ, ਬਾਬੇ ਦੀ ਕਿਰਪਾ ਨਾਲ ਠੀਕ ਠਾਕ ਹੋ ਸਾਰੇ ਭਰਾ? ਬਾਈ, ਜਿਹੜੇ ਜਾਮ ਲੱਗਦੇ ਆ ਨਾ ਆਪਣੇ ਸ਼ਹਿਰ ਦੇ ਵਿੱਚ, ਉਸ ਦਾ ਕਾਰਨ ਆਹੀ ਹੈ ਵੀ ਜਿਹੜੀਆਂ ਵੱਡੀਆਂ ਗੱਡੀਆਂ ਹੈਗੀਆਂ, ਜਦੋਂ ਇਹ ਲੋਡ ਹੋਈਆਂ ਵੀਆਂ ਬਾਜ਼ਾਰ 'ਚ ਆਉਂਦੀਆਂ, ਤਾਂ ਇਹਨਾਂ 'ਚੋਂ ਸਮਾਨ ਲਾਹੁਣ ਵੇਲੇ ਤੁਹਾਨੂੰ ਪਤਾ ਵੀ ਟਾਈਮ ਲੱਗਦਾ ਹੈਗਾ। ਅਤੇ ਆਹ ਜਾਮ ਪਿੰਡ ਰਾਮਪੁਰਾ ਰੋਡ 'ਤੇ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਸਾਨੂੰ ਪੰਦਰਾਂ ਮਿੰਟ ਤੋਂ ਪਹਿਲਾਂ ਹੋਏ ਖੜ੍ਹਿਆਂ ਨੂੰ, ਅਤੇ ਉਹ ਟਰੱਕ ਆ, ਟਰੱਕ 'ਚੋਂ ਮਾਲ ਲਾਹੀ ਜਾਂਦੇ ਹੈਗੇ। ਇੱਕ ਸਾਈਡ ਚੱਲਣ ਕਾਰਨ ਆ ਜਿਹੜੀ ਟਰੈਫਿਕ ਆ ਉਹ ਇੱਕ ਸਾਈਡ ਦੀ ਬੰਦ ਪਈ ਹੈਗੀ, ਅਤੇ ਹਜੇ ਵੀ ਉਹਦੇ ਵਿੱਚ ਐਂ ਮੰਨ ਲਓ ਵੀ ਬਹੁਤ ਜ਼ਿਆਦਾ ਚਾਦਰਾਂ ਪਈਆਂ ਗੀਆਂ। ਅਤੇ ਇਹ ਜਾਮ ਇੱਧਰੋਂ ਕਲਗੀਧਰ ਗੁਰਦੁਆਰਾ ਸਾਹਿਬ ਤੋਂ ਅੱਗੇ ਟੱਪ ਚੁੱਕਿਆ ਗਾ, ਅਤੇ ਅੱਗੇ ਇਹ ਪਿੱਛੇ ਨੂੰ ਪਤਾ ਨਹੀਂ ਕਿੱਥੋਂ ਤੱਕ ਹੈ। ਹੁਣ ਥੋੜ੍ਹਾ ਜਿਹਾ ਰਿਸਕ ਰਖਾ ਜਿਹਾ ਹੋਇਆ ਗਾ। ਤੋਰ ਲਓ ਭਰਾਵੋ, ਪਹਿਲਾਂ ਹੀ ਬਹੁਤ ਲੇਟ ਆਂਗੇ। ਆਹ ਦੇਖੋ ਬਾਈ, ਹੁਣ ਜਾ ਕੇ ਚੱਲੀ ਆ ਗੱਡੀ, ਅਤੇ ਹਜੇ ਉਹਦੇ ਵਿੱਚ ਗੱਡੀ ਦੇ ਵਿੱਚ ਮੰਨ ਲਓ ਵੀ ਚਾਦਰਾਂ ਵੀ ਪਈਆਂ ਗੀਆਂ, ਇੱਕ ਲਾਈਨ ਹੋਰ ਪਈ ਹੈਗੀ ਚਾਦਰਾਂ ਦੀ। ਅਤੇ ਕਦੋਂ ਜਾ ਕੇ ਇਹ ਲਹੀਆਂ ਅਤੇ ਕਦੋਂ ਬਾਈ ਇਹ ਜਾਮ ਖੁੱਲ੍ਹਿਆ। ਇਸ ਲਈ ਵੱਡੀਆਂ ਜਿਹੜੀਆਂ ਓਵਰਲੋਡ ਗੱਡੀਆਂ ਆਉਂਦੀਆਂ ਬਾਜ਼ਾਰਾਂ ਦੇ ਵਿੱਚ, ਉਹਨਾਂ ਦਾ ਕੋਈ ਟਾਈਮ ਟੇਬਲ ਨਿਰਧਾਰਤ ਕੀਤਾ ਜਾਵੇ, ਤਾਂ ਜੋ ਕਿ ਬਾਜ਼ਾਰ ਦੇ ਵਿੱਚ ਜਿਹੜਾ ਜਿਹੜੇ ਜਾਮ ਲੱਗਦੇ ਆ, ਜਾਮ ਲੱਗਣ ਤੋਂ ਰੋਕਿਆ ਜਾ ਸਕੇ। ਆ ਦੇਖੋ ਜੀ, ਇਹ ਆਪਾਂ ਖੜ੍ਹੇ ਆਂਗੇ ਬਰਮਾ ਸਟੋਰ ਕੋਲੇ ਅਤੇ ਯੂਨੀਕ ਬੈਂਕ ਕੋਲੇ। ਆ ਦੇਖੋ ਬਾਈ, ਇਹ ਬਾਈ ਇੱਧਰ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ, ਤਾਂ ਜੋ ਕਿ ਜਾਮ ਲੱਗਣੋਂ ਹਟ ਸਕੇ। ਹੁਣ ਪਿੱਛੇ ਜਾਮ ਜਿਹੜਾ ਬਹੁਤ ਲੰਮਾ ਲੱਗਿਆ ਹੋਇਆ, ਹੁਣ ਇੱਧਰਲੀ ਸਾਈਡ ਚੱਲ ਪਈ, ਦੂਜੀ ਸਾਈਡ ਹੈ ਜਿਹੜੀ ਉਹ ਕਿੱਥੋਂ ਤੱਕ ਆ ਚੁੱਕੀ ਹੈਗੀ। ਇਸ ਲਈ ਬਾਈ ਪਰਲੀ ਮੰਡੀ ਵੀ ਇਹੀ ਹਾਲ ਰਹਿੰਦਾ ਹੈਗਾ, ਜਦੋਂ ਮੇਨ ਬਾਜ਼ਾਰ ਦੇ ਵਿੱਚ ਗੱਡੀਆਂ ਲਹਿੰਦੀਆਂ ਹੈਗੀਆਂ ਗੁੜ ਦੀਆਂ ਚਾਹੇ ਖਲ ਖੁਰਾਕ ਦੀਆਂ, ਉਦੋਂ ਉੱਥੇ ਜਾਮ ਲੱਗੇ ਰਹਿੰਦੇ ਹੈਗੇ। ਇਸ ਲਈ ਇੱਧਰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਅਤੇ ਗੱਡੀਆਂ ਦਾ ਟਾਈਮ ਨਿਰਧਾਰਤ ਕਰਨਾ ਚਾਹੀਦਾ। ਧੰਨਵਾਦ ਜੀ।